ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ ਤੁਹਾਡੇ ਲੈ ਕੇ ਸਾਹਮਣੇ ਹਾਜ਼ਰ ਹੋਏ ਆ। ਪੰਦਰਾਂ ਦਸੰਬਰ ਤੋਂ ਲੈ ਕੇ ਵੀਹ ਦਸੰਬਰ ਦੇ ਵਿਚਕਾਰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਜਾਣਕਾਰੀ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਕਿਵੇਂ ਦੇ ਹਾਲਾਤ ਰਹਿਣਗੇ ਧੁੰਦ ਦੇ, ਬੱਦਲਵਾਈ ਦੇ, ਮੀਂਹ ਦੀ ਕੀ ਗਤੀਵਿਧੀ ਹੈ ਤੇ ਤਾਪਮਾਨ ਕਿਵੇਂ ਦਾ ਦੇਖਣ ਨੂੰ ਮਿਲੇਗਾ, ਠੰਡ ਦੇ ਕੀ ਅਸਰ ਰਹਿਣਗੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਆਪਾਂ ਪੰਦਰਾਂ ਸੋਲਾਂ ਤਰੀਕ ਦੀ। ਇਹਨਾਂ ਦੋ ਦਿਨਾਂ ਦੇ ਵਿਚਕਾਰ ਸਾਨੂੰ ਪਹਾੜੀ ਖੇਤਰਾਂ ਤੋਂ ਲਗਾਤਾਰ ਬੱਦਲੀ ਸਿਸਟਮ ਆਉਂਦੇ ਪੰਜਾਬ ਵੱਲ ਦਿਖਾਈ ਦੇ ਰਹੇ ਨੇ ਤੇ ਇਹ ਬੱਦਲੀ ਸਿਸਟਮ ਪੰਜਾਬ ਵੱਲ ਲਗਭਗ ਅੱਜ ਗੱਲ ਕੀਤੀ ਜਾਵੇ ਤਾਂ ਪੰਦਰਾਂ ਤਰੀਕ ਦੇ ਵਿਚਕਾਰ ਐਂਟਰ ਕਰ ਜਾਣਗੇ, ਜਿਸ ਦੇ ਨਾਲ ਥੋੜ੍ਹੀ ਬਹੁਤੀ ਸਾਨੂੰ ਠੰਡ ਦੀ ਮਾਤਰਾ ਵੱਧਦੀ ਹੋਈ ਦਿਖਾਈ ਦੇਵੇਗੀ, ਕਿਉਂਕਿ ਦਿਨ ਦੇ ਵੇਲੇ ਧੁੱਪ ਘੱਟ ਲੱਗੇਗੀ, ਪੱਛਮੀ ਹਵਾ ਵੀ ਚੱਲੇਗੀ, ਜਿਸ ਦੇ ਨਾਲ ਤਾਪਮਾਨ ਗਿਰਨ ਦੀ ਉਮੀਦ ਹੈ। ਇਸ ਸਮੇਂ ਤਾਪਮਾਨ ਦਿਨ ਦੇ ਵੀਹ ਡਿਗਰੀ ਦੇ ਨੇੜੇ ਤੇੜੇ ਚੱਲ ਰਹੇ ਨੇ, ਪਰ ਇਸ ਸਿਸਟਮ ਦੇ ਆਉਣ ਦੇ ਕਾਰਨ ਤਾਪਮਾਨ ਅਠਾਰਾਂ ਸੋਲਾਂ ਡਿਗਰੀ ਤੱਕ ਵੀ ਆ ਸਕਦੇ ਨੇ। ਪੱਛਮੀ ਹਵਾ ਚੱਲੇਗੀ, ਮੌਸਮ ਵੈਸੇ ਓਵਰਆਲ ਠੀਕ ਰਹੇਗਾ, ਮੀਂਹ ਦੀ ਸੰਭਾਵਨਾ ਘੱਟ ਹੈ, ਕਿਣਮਣ ਕਣੀ ਦੀ ਸੰਭਾਵਨਾ ਵੀ ਘੱਟ ਹੈ, ਪਰ ਮੌਸਮ ਓਵਰਆਲ ਠੀਕ ਬਣੇ ਰਹਿਣ ਦੇ ਜ਼ਿਆਦਾ ਚਾਂਸ ਨੇ। ਗੱਲ ਕੀਤੀ ਜਾਵੇ ਇਸ ਤੋਂ ਬਾਅਦ ਤਾਂ ਸਤਾਰਾਂ ਅਠਾਰਾਂ ਤਰੀਕ ਦੇ ਵਿਚਕਾਰ ਸਾਨੂੰ ਦੁਬਾਰਾ ਤੋਂ ਪੂਰਬ ਦੀ ਹਵਾ ਆਉਂਦੀ ਦਿਖਾਈ ਦੇਵੇਗੀ। ਬੰਗਾਲ ਦੀ ਖਾੜੀ ਤੋਂ ਹਵਾਵਾਂ ਆਉਣਗੀਆਂ, ਜਿਸ ਦੇ ਨਾਲ ਹਲਕੇ ਦਰਮਿਆਨੀ ਬੱਦਲਵਾਈ ਵੀ ਦੇਖਣ ਨੂੰ ਮਿਲੇਗੀ। ਦਿਨ ਦੇ ਵੇਲੇ ਤਾਪਮਾਨ ਥੋੜ੍ਹਾ ਜਿਹਾ ਗਰਮੈਸ਼ ਵਾਲਾ ਹੋਵੇਗਾ, ਮੁੜ ਤੋਂ ਤਾਪਮਾਨ ਵੀਹ ਡਿਗਰੀ ਦੇ ਨੇੜੇ ਤੇੜੇ ਆਵੇਗਾ ਤੇ ਹਵਾ ਦੇ ਵਿੱਚ ਨਮੀ ਦੀ ਮਾਤਰਾ ਹੋਣ ਦੇ ਕਾਰਨ ਧੁੰਦ ਦੇ ਹਾਲਾਤ ਦੁਬਾਰਾ ਤੋਂ ਬਣਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਜਦੋਂ ਵੀ ਪੰਜਾਬ ਦੇ ਵਿੱਚ ਪੂਰਬ ਦੀ ਹਵਾ ਆਉਂਦੀ ਹੈ ਤਾਂ ਧੁੰਦ ਦੇ ਹਾਲਾਤ ਬਣਦੇ ਨੇ। ਅਤੇ ਇਸ ਦੇ ਵਿੱਚ ਸਾਨੂੰ ਪੰਜਾਬ ਦੇ ਪੂਰਬੀ ਇਲਾਕੇ ਜਿਹੜੇ ਨੇ ਜ਼ਿਆਦਾਤਰ, ਖਾਸ ਅਗਰ ਬੈਲਟ ਕੀਤੀ ਜਾਵੇ ਤਾਂ ਪਟਿਆਲੇ ਤੋਂ ਲੈ ਕੇ ਲੁਧਿਆਣੇ, ਰੂਪਨਗਰ, ਇਹਨਾਂ ਜ਼ਿਲ੍ਹਿਆਂ ਦੇ ਵਿਚਕਾਰ ਸਾਨੂੰ ਧੁੰਦ ਦੇ ਹਾਲਾਤ ਜ਼ਿਆਦਾ ਦੇਖਣ ਨੂੰ ਮਿਲਣਗੇ, ਕਿਉਂਕਿ ਜਦੋਂ ਵੀ ਪੂਰਬੀ ਹਵਾ ਆਉਂਦੀ ਹੈ ਤਾਂ ਪੂਰਬੀ ਇਲਾਕੇ ਵਿੱਚ ਸਭ ਤੋਂ ਪਹਿਲਾਂ ਧੁੰਦ ਹੁੰਦੀ ਹੈ। ਅਤੇ ਓਵਰਆਲ ਗੱਲ ਕੀਤੀ ਜਾਵੇ ਤਾਂ ਇਹਨਾਂ ਦਿਨਾਂ ਵਿੱਚ ਵੀ ਮੌਸਮ ਠੀਕ ਠਾਕ ਹੈ, ਠੰਡ ਦਾ ਕਹਿਰ ਲਗਾਤਾਰ ਜਾਰੀ ਰਹੇਗਾ। ਫਿਰ ਗੱਲ ਕਰਾਂਗੇ ਆਖਰੀ ਦੋ ਕੁ ਦਿਨਾਂ ਦੀ, ਉੱਨੀ ਵੀਹ ਤਰੀਕ ਦੀ, ਤਾਂ ਉੱਨੀ ਵੀਹ ਤਰੀਕ ਦੇ ਵਿੱਚ ਦੁਬਾਰਾ ਤੋਂ ਪੱਛਮੀ ਹਵਾ ਦੀ ਵਾਪਸੀ ਹੋ ਰਹੀ ਹੈ। ਦਿਨ ਦੇ ਵੇਲੇ ਚੰਗੀ ਧੁੱਪ ਲੱਗੇਗੀ ਅਤੇ ਦੁਬਾਰਾ ਤੋਂ ਤਾਪਮਾਨ ਜਿਹੜੇ ਨੇ ਦਿਨ ਦੇ ਘਟਣੇ ਸ਼ੁਰੂ ਹੋਣਗੇ, ਰਾਤ ਦੇ ਤਾਪਮਾਨ ਵੀ ਘਟਣੇ ਸ਼ੁਰੂ ਹੋਣਗੇ ਅਤੇ ਦਿਨ ਦੇ ਵੇਲੇ ਐਵਰੇਜ ਤਾਪਮਾਨ ਸਾਨੂੰ ਸੋਲਾਂ ਡਿਗਰੀ ਤੱਕ ਪਹੁੰਚਦੇ ਹੋਏ ਦਿਖਾਈ ਦੇਣਗੇ। ਗੱਲ ਕੀਤੀ ਜਾਵੇ ਤਾਂ ਆਉਂਦੇ ਚਾਰ ਪੰਜ ਦਿਨਾਂ ਦੇ ਵਿੱਚ ਤਾਪਮਾਨ ਤਿੰਨ ਤੋਂ ਚਾਰ ਡਿਗਰੀ ਗਿਰਨ ਦੀ ਪੂਰੀ ਪੂਰੀ ਉਮੀਦ ਇਸ ਟਾਈਮ ਬਣੀ ਹੋਈ ਹੈ। ਫਿਲਹਾਲ ਮੀਂਹ ਦੀ ਸੰਭਾਵਨਾ ਕੋਈ ਨਹੀਂ ਹੈ, ਮੌਸਮ ਓਵਰਆਲ ਠੀਕ ਹੈ। ਬਾਕੀ ਅਸੀਂ ਅਜਿਹੀਆਂ ਜਾਣਕਾਰੀ ਤੁਹਾਡੇ ਤੱਕ ਅਸੀਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਚੈਨਲ 'ਤੇ ਨਵੇਂ ਹੋ, ਚੈਨਲ ਵੈਦਰ ਬਾਈ Saminder ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ ਅਤੇ ਅਜਿਹੀਆਂ ਜਾਣਕਾਰੀਆਂ ਅਕਸਰ ਹੀ ਤੁਹਾਡੇ ਸਾਡੇ ਚੈਨਲ 'ਤੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਇਸੇ ਕਰਕੇ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਕੇ ਜਾਇਓ। ਕਮੈਂਟ ਦੇ ਵਿੱਚ ਤੁਹਾਡੇ ਇਲਾਕੇ ਦਾ ਨਾਮ ਕੀ ਹੈ, ਮੌਸਮ ਦੇ ਕੀ ਹਾਲਾਤ ਨੇ, ਉਹ ਵੀ ਕਮੈਂਟ ਕਰ ਦਿਓ। ਮਿਲਦੇ ਹਾਂ ਜੀ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।